ਹਾਂਜੀ, ਤੁਹਾਨੂੰ ਅੱਜ ਵੈਰਾਈਟੀ ਜਿਹੜੀ ਹੈਗੀ ਹੈ ਜੀ ਬਰਬਰੀ ਦੇ ਪ੍ਰਿੰਟਸ ਦੀ ਐਨੀ ਕੁ ਦਿਖਾਊਂਗਾ ਜੀ ਵੀ ਜਿਹੜੇ ਪੂਰੇ ਪੰਜਾਬ ਦੇ ਵਿੱਚ ਟੌਪ ਦੇ ਪ੍ਰਿੰਟਸ ਨੇ, ਤੇ ਐਨੀ ਕੁਆਂਟੀਟੀ ਤੁਹਾਨੂੰ ਮਿਲੂਗੀ ਜੀ ਨਿਊ ਚੁੰਨੀ ਲਾਲ ਦੇ ਸਟੋਰ ਦੇ ਉੱਪਰ ਜੀ। ਤੇ ਪ੍ਰਿੰਟਸ ਦੀ ਕਲੈਕਸ਼ਨ ਮੈਂ ਤੁਹਾਨੂੰ ਬਿਲਕੁਲ ਆਰਾਮ ਨਾਲ ਦਿਖਾਊਂਗਾ ਜੀ, ਤੇ ਈਜ਼ੀਲੀ ਵਾਚ ਕਰਿਓ ਇਹ ਚੀਜ਼ਾਂ ਨੂੰ। ਆਹ ਦੇਖੋ, ਫਰਸਟ ਵਾਈਟ ਕਲਰ ਹੈ ਜੀ, ਇੱਕ ਆ ਰਿਹਾ ਜੀ ਆਹ ਵਾਲਾ ਪ੍ਰਿੰਟ, ਇਹਦੇ ਵਿੱਚ ਦੋ ਕਲਰਸ ਅਵੇਲੇਬਲ ਨੇ। ਤੇ ਆਹ ਵਾਲਾ ਬਲੈਕ ਸਪੈਸ਼ਲ ਜੀ, ਲਓ ਜੀ ਵਾਈਟ ਸਪੈਸ਼ਲ ਜੀ, ਉਸ ਤੋਂ ਬਾਅਦ ਨਵਾਂ ਕਲਰ ਜੀ ਰਾਇਲ ਬਲੂ ਸਪੈਸ਼ਲ ਜੀ। ਆ ਲਓ, ਹੁਣ ਆਪਾਂ ਨੈਕਸਟ ਚੱਲਦੇ ਹਾਂ ਜੀ। ਆਹ ਦੇਖੋ ਕਿੰਨਾ ਪਿਆਰਾ ਗਾਜਰੀ ਪ੍ਰਿੰਟ ਹੈ ਜੀ, ਬਿਊਟੀਫੁਲ ਵਾਈਟ ਦੇ ਵਿੱਚ ਮਲਟੀ ਪ੍ਰਿੰਟ ਜੀ, ਐਂਡ ਅਗੇਨ ਜੀ ਬਿਊਟੀਫੁਲ ਆਹ ਵਾਲਾ ਪ੍ਰਿੰਟ ਜੀ। ਕਿੰਨੇ ਪਿਆਰੀ ਕਲੈਕਸ਼ਨ ਸਟੋਰ ਦੇ ਉੱਪਰ ਆ ਚੁੱਕੀ ਹੈ ਜੀ। ਆ ਸਾਰੇ ਨਵੇਂ ਡਿਜ਼ਾਈਨਸ, ਨਵੀਂ ਕ੍ਰੀਏਸ਼ਨਸ ਤੁਹਾਨੂੰ ਸਟੋਰ ਦੇ ਉੱਪਰ ਮਿਲਣਗੀਆਂ ਜੀ। ਟਾਈ ਐਂਡ ਡਾਈ ਪ੍ਰਿੰਟ ਜਿਹੜਾ ਔਰਗੈਂਜ਼ਾ ਮੈਟ੍ਰਿਕਸ ਦਾ ਸੀ, ਉਹਦਾ ਅਪਡੇਟਡ ਵਰਜਨ, ਤੇ ਉਹ ਵੀ ਆਪਾਂ ਬਣਾਤਾ ਜੀ ਹੁਣ ਬਰਬਰੀ ਦੇ ਵਿੱਚ ਜੀ। ਆ ਲਓ, ਕਲਰ ਚੈੱਕ ਕਰੋ ਜੀ ਕਿੰਨੇ ਪਿਆਰੇ ਨੇ। ਆ ਲਓ, ਅੱਗੇ ਆ ਜਾਓ। ਲਓ ਜੀ, ਆ ਸਾਰੀ ਕਲੈਕਸ਼ਨ ਤੁਹਾਨੂੰ ਸਟੋਰ ਦੇ ਉੱਪਰ ਮਿਲੂਗੀ ਜੀ। ਲਓ ਜੀ, ਆ ਸਾਰੇ ਪ੍ਰਿੰਟਸ ਟੌਪ ਦੇ, ਨਵੀਂ ਕਲੈਕਸ਼ਨ ਜੀ। ਆ ਲਓ, ਨੈਕਸਟ। ਲਓ ਜੀ, ਆ ਸਾਰੇ ਡਿਜ਼ਾਈਨਰ ਪ੍ਰਿੰਟ ਨੇ ਜੀ, ਸਾਰੇ ਟੋਟਲ ਡਿਜ਼ਾਈਨਰ ਪ੍ਰਿੰਟਸ। ਆ ਦੇਖੋ ਸਪੈਸ਼ਲ ਰਾਇਲ ਬਲੂ ਕਲਰ ਜੀ। ਆ ਸਾਰੇ ਨਵੇਂ ਪ੍ਰਿੰਟ ਨੇ ਜੀ, ਘੱਟੋ ਘੱਟ 100 ਤੋਂ ਲੈ ਕੇ 150 ਪ੍ਰਿੰਟ ਸਟੋਰ ਦੇ ਉੱਪਰ ਆਇਆ ਜੀ, ਜਿਹੜਾ ਅਸੀਂ ਤੁਹਾਨੂੰ ਆਨਲਾਈਨ ਲਾਈਵ ਦੇ ਵਿੱਚ ਸਭ ਤੋਂ ਪਹਿਲਾਂ ਰਿਵੀਲ ਕਰ ਰਹੇ ਹਾਂ ਜੀ। ਤੇ ਇਹਦਾ ਆਫਰ ਪ੍ਰਾਈਸ ਰਹੂਗਾ ਜੀ, ਸਾਰੇ ਪ੍ਰਿੰਟਸ ਦਾ ਆਫਰ ਪ੍ਰਾਈਸ ਦਵਾਂਗੇ ਜੀ। ਆ ਨੈਕਸਟ ਆਗਾ, ਕਿੰਨੇ ਪਿਆਰੇ colour matchings, pure viscose original Burberry ਜੀ। ਤੇ ਇਹਦੀ ਐਨੀ ਕਲੈਕਸ਼ਨ ਤੁਸੀਂ ਆਪ ਕਮੈਂਟ ਵਿੱਚ ਦੱਸਣਾ ਹੈ ਵੀ ਤੁਹਾਨੂੰ ਐਨੇ ਟੌਪ ਦੇ ਪ੍ਰਿੰਟਸ ਤੇ ਐਨੀ ਵੈਰਾਈਟੀ ਕਿਸੇ ਸਟੋਰ ਦੇ ਉੱਪਰ ਮਿਲੂਗੀ ਜੀ। ਆ ਲਓ, ਪ੍ਰਿੰਟ ਦੀ ਕਲੈਕਸ਼ਨ ਦੇਖੋ ਜੀ। ਜੇ ਕਿਸੇ ਨੇ ਕਲੀਅਰ ਫੋਟੋਜ਼ ਮੰਗਣੀਆਂ ਨੇ, ਉਹ ਲੈ ਸਕਦਾ ਇਹਨਾਂ ਦੀ ਕਲੀਅਰ ਫੋਟੋਜ਼, ਅਸੀਂ ਖਿੱਚ ਕੇ ਰੱਖਾਂਗੇ ਜੀ। ਆ ਟੌਪ ਦੀ ਕਲੈਕਸ਼ਨ ਦੀ ਅਸੀਂ ਵੀਡੀਓ ਅਪਲੋਡ ਕਰਨ ਜਾ ਰਹੇ ਹਾਂ ਜੀ। ਆ ਲਓ, ਤੇ ਜਲਦੀ ਤੋਂ ਜਲਦੀ ਆਰਡਰ ਕਰ ਲਓ ਜੀ। ਬਹੁਤ ਬੜੇ ਥਾਨ ਨਹੀਂ ਹੈਗੇ, 15 15, 20 20 ਮੀਟਰ ਵਾਲੇ ਆਏ ਨੇ। ਇਹਨਾਂ ਦੀ ਪ੍ਰੋਡਕਸ਼ਨ ਬਹੁਤ ਟਾਈਮ ਲੱਗਦਾ ਜੀ ਬਣਨ ਨੂੰ। ਆਨਲਾਈਨ ਵੀ ਆਰਡਰ ਕਰ ਸਕਦੇ ਹੋ ਤੇ ਸਟੋਰ ਦੇ ਉੱਪਰ ਆ ਕੇ ਵੀ ਬਾਏ ਕਰ ਸਕਦੇ ਹੋ। Thank you ਜੀ।